Punjab Pro T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਪੰਜਾਬ ਦੀ ਸਿਆਸਤ ਤੋਂ ਵੱਡੀ ਖਬਰ ਆ ਰਹੀ ਹੈ। ਜਥੇਦਾਰ Giani Harpreet Singh ਨੂੰ ਨਵੇਂ Akali Dal ਦਾ ਪ੍ਰਧਾਨ ਚੁਣ ਲਿਆ ਗਿਆ ਹੈ। ਜੀ ਹਾਂ, ਕੁਝ ਮਹੀਨੇ ਪਹਿਲੇ ਜਿਸ ਸ਼ਖਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਈ ਸੀ, ਧਾਰਮਿਕ ਸਜ਼ਾ ਸੁਣਾਈ ਸੀ, ਅੱਜ Akali Dal ਦੇ ਵਰਕਰਾਂ ਨੇ ਉਸੇ ਹੀ ਸ਼ਖਸ ਨੂੰ, ਉਸੇ ਹੀ ਜਥੇਦਾਰ ਨੂੰ, Giani Harpreet Singh ਨੂੰ ਨਵੇਂ Akali Dal ਦਾ ਪ੍ਰਧਾਨ ਚੁਣ ਲਿਆ ਹੈ। ਅੱਜ Amritsar 'ਚ ਗੁਰਦੁਆਰਾ ਅਕਾਲੀ ਬੁਰਜ ਸਿੰਘ ਫੂਲਾ ਸਿੰਘ ਵਿਖੇ ਹੋਏ ਇੱਕ ਚੁਣਾਵੀ ਇਜਲਾਸ ਦੇ ਦੌਰਾਨ ਜਿੰਨੇ ਵੀ Akali Dal ਦੇ ਵਰਕਰ ਆਏ ਸੀਗੇ ਪੰਜਾਬ ਭਰ ਤੋਂ, ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਜਿਹੜਾ ਕਿ ਚੁਣ ਲਿਆ ਗਿਆ ਹੈ। ਸਰਬਜੋਤ ਸਿੰਘ ਬੇਦੀ ਵੱਲੋਂ Giani Harpreet Singh ਦਾ ਨਾਮ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਸਾਰਿਆਂ ਨੇ ਰਜ਼ਾਮੰਦੀ ਦਿਖਾਉਂਦੇ ਹੋਏ ਸਰਬਸੰਮਤੀ ਨਾਲ Giani Harpreet Singh ਨੂੰ Akali Dal ਦਾ ਪ੍ਰਧਾਨ ਚੁਣ ਲਿਆ ਹੈ। ਜੇ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਦਿਨ ਪਹਿਲਾਂ ਮੁਆਫੀ ਵੀ ਮੰਗੀ ਗਈ ਸੀ, ਜਿੰਨੇ ਬਾਗੀ ਹੋ ਕੇ ਚਲੇ ਗਏ ਸੀ। ਹਾਲਾਂਕਿ ਜਥੇਦਾਰ ਦੇ ਕਹਿਣ ਤੋਂ ਬਾਅਦ ਜੋ ਨਿਰਦੇਸ਼ ਦਿੱਤਾ ਗਿਆ ਸੀ ਜਥੇਦਾਰ ਸਾਹਿਬ ਵੱਲੋਂ, ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਹੁਣ ਬਾਗੀ ਸ਼ਬਦ ਖਤਮ ਕਰਤਾ ਜਾਵੇ, ਬਾਗੀ ਧੜਾ ਖਤਮ ਕਰਤਾ ਜਾਵੇ। ਪਰ ਇਹ ਜੋ ਭਰਤੀ ਕਮੇਟੀ ਬਣਾਈ ਗਈ ਸੀ ਜਥੇਦਾਰ ਹੋਣਾ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਦਿੱਤਾ ਗਿਆ ਸੀ, ਇਹ ਉਸੇ ਹੀ ਭਰਤੀ ਕਮੇਟੀ ਵੱਲੋਂ ਅੱਜ ਇਜਲਾਸ ਬੁਲਾਇਆ ਗਿਆ ਹੈ Amritsar 'ਚ, ਤਾਂ ਉਸੇ ਹੀ ਕਮੇਟੀ ਵੱਲੋਂ ਜੋ ਇਕੱਠ ਕੀਤਾ ਗਿਆ, ਉਸ ਤੋਂ ਬਾਅਦ Giani Harpreet Singh ਨੂੰ ਪ੍ਰਧਾਨ ਜਿਹੜਾ ਕਿ ਉਹ ਚੁਣਿਆ ਗਿਆ ਹੈ। ਸਰਬਜੋਤ ਸਿੰਘ ਹੋਣਾ ਨੂੰ ਚੇਅਰਪਰਸਨ ਬਣਾਇਆ ਗਿਆ ਹੈ Akali Dal ਦੀ। ਔਰ ਇੱਕ ਗੱਲ ਸਾਫ਼ ਕੀਤੀ ਗਈ ਹੈ ਕਿ ਜੋ ਵੀ ਇਹ ਨਵਾਂ ਪ੍ਰਧਾਨ ਬਣਿਆ ਹੈ, ਯਾਨੀ ਕਿ Giani Harpreet Singh ਜਿਹੜੇ ਨਵੇਂ Akali Dal ਦੇ ਪ੍ਰਧਾਨ ਬਣੇ ਹਨ, ਇਹ ਚੋਣ ਨਹੀਂ ਲੜਨਗੇ, ਇੱਥੇ ਜਿਹੜੀ ਹੈ Akali Dal ਦਾ ਹੀ ਕਾਰਜਭਾਰ ਸੰਭਾਲਣਗੇ। ਸੋ ਅੱਜ ਇੱਕ ਨਵੀਂ ਜਿਹੜੀ ਹੈ ਉਠਾ ਪਟਕ ਹੋਈ ਹੈ, ਔਰ ਉਦੋਂ ਜਦੋਂ ਸੁਖਬੀਰ ਸਿੰਘ ਬਾਦਲ ਆਪਣੇ ਸਾਰੇ ਸਾਥੀਆਂ ਦੇ ਨਾਲ ਪਟਿਆਲਾ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ, ਜਿਹਨੂੰ ਕਿ ਉਹ ਲੈਂਡ ਗ੍ਰੈਬਿੰਗ ਸਕੀਮ ਕਹਿ ਰਹੇ ਆ, ਉਹਦੇ ਅਗੇਂਸਟ ਜਿਹੜਾ ਉੱਥੇ ਪਟਿਆਲਾ 'ਚ ਵੱਡਾ ਇਕੱਠ ਕਰ ਰਹੇ ਆ, ਉਹਦੇ ਉਲਟ Amritsar ਸਾਹਿਬ ਦੇ ਵਿੱਚ ਵੱਡਾ ਉਲਟ ਫੇਰ ਹੁੰਦਾ ਹੈ। ਉਹਨਾਂ ਦੀ ਸੁਖਬੀਰ ਸਿੰਘ ਬਾਦਲ ਵੱਲੋਂ ਮੰਗੀ ਹੋਈ ਮੁਆਫੀ ਹੈ ਜਿਹੜੀ ਉਹ ਬੇਅਸਰ ਹੁੰਦੀ ਹੈ ਅਤੇ ਸੋ ਕੋਲਡ ਜੋ ਬਾਗੀ ਧੜਾ ਸੀ ਉਹ ਆਪਣੇ ਉਸੇ ਲੀਹਾਂ ਤੇ ਰਹਿ ਕੇ, ਗੁਰਪ੍ਰਤਾਪ ਵਡਾਲਾ ਹੋਵੇ, ਬੀਬੀ ਜਗੀਰ ਕੌਰ ਹੋਣ, ਪ੍ਰੇਮ ਸਿੰਘ ਚੰਦੂ ਮਾਜਰਾ ਹੋਣ, ਪਰਮਿੰਦਰ ਸਿੰਘ ਢੀਂਡਸਾ, ਇਕਬਾਲ ਸਿੰਘ ਝੁੰਦਾ ਸਮੇਤ ਤਮਾਮ ਜਿੰਨੇ ਵੀ ਲੀਡਰ ਸੀ, ਉਹਨਾਂ ਵੱਲੋਂ ਇਕੱਠ ਕੀਤਾ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਅਕਾਲੀ ਵਰਕਰ ਉੱਥੇ ਆਉਂਦੇ ਨੇ ਤੇ Giani Harpreet Singh ਨੂੰ ਉਹ ਆਪਣਾ ਨਵਾਂ ਪ੍ਰਧਾਨ ਚੁਣ ਲੈਂਦੇ ਹਨ।